ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੇ ਵਿੱਚ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਦੇਸ਼ ਨੂੰ ਅੰਗਰੇਜ਼ਾਂ ਤੋਂ ਆਜ਼ਾਦੀ ਮਿਲੀ ਸੀ। ਇਹ ਦਿਨ ਸਾਡੇ ਲਈ ਬਹੁਤ ਵੱਡਾ ਅਹਿਮ ਰੋਲ ਰੱਖਦਾ ਹੈ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੇ ਵਾਲੇ ਦਿਨ ਐਕਸ ਆਰਮੀ ਗਰੁੱਪ ਪਿੰਡ ਰੱਲਾ ਦੇ ਐਕਸ ਸਰਵਿਸਮੈਨ ਸਾਰੇ ਹੀ ਰਲ ਕੇ ਇਸ ਜਸ਼ਨ ਨੂੰ ਮਨਾਉਂਦੇ ਨੇ ਅਤੇ ਝੰਡੇ ਦੀ ਰੀਤ ਹੈ ਜਿਹੜੀ ਉਹ ਪੂਰੀ ਕਰਦੇ ਨੇ। ਸਾਰੇ ਰਲ ਮਿਲ ਕੇ ਝੰਡਾ ਲਹਿਰਾਉਂਦੇ ਨੇ ਤੇ ਅੱਜ ਆਰਮੀ ਗਰੁੱਪ ਪਿੰਡ ਰੱਲਾ ਨੇ ਫੇਰ ਹਰ ਵਾਰ ਦੀ ਤਰ੍ਹਾਂ ਪੰਦਰਾਂ ਅਗਸਤ, ਛੱਬੀ ਜਨਵਰੀ ਇਹ ਦਿਨ ਹੈ ਜਿਹੜੇ ਦੇਸ਼ ਲਈ ਬਹੁਤ ਵੱਡਾ ਅਹਿਮ ਰੋਲ ਰੱਖਦੇ ਨੇ। ਪੰਦਰਾਂ ਅਗਸਤ ਦਾ ਤੁਹਾਨੂੰ ਤਕਰੀਬਨ ਸਭ ਨੂੰ ਪਤਾ ਹੀ ਹੈ ਤੇ ਐਸੇ ਤਰ੍ਹਾਂ ਅੱਜ ਫੇਰ ਪੰਦਰਾਂ ਅਗਸਤ ਵਾਲੇ ਦਿਨ ਜਿਹੜਾ ਇਹ ਐਕਸ ਆਰਮੀ ਗਰੁੱਪ ਵੱਲੋਂ ਪਿੰਡ ਰੱਲਾ ਜਿਹੜਾ ਉਹ ਫਲੈਗ ਦੀ ਰੀਤ ਹੈ ਉਹ ਪੂਰੀ ਕੀਤੀ ਜਾਵੇਗੀ। ਹਰ ਵਾਰ ਦੀ ਤਰ੍ਹਾਂ ਇਕੱਠੇ ਹੋ ਕੇ ਪੂਰਾ ਇਕਜੁੱਟ ਇੱਕ ਮੁੱਠ ਹੋ ਕੇ ਕੰਮ ਕਰਦੇ ਨੇ। ਐਸੇ ਤਰ੍ਹਾਂ ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਹੋਰ ਵੀ ਕੰਮਾਂ ਦੇ ਵਿੱਚ ਰਲ ਮਿਲ ਕੇ ਜਿਹੜਾ ਉਹ ਪੂਰਾ ਯੋਗਦਾਨ ਪਾਉਂਦੇ, ਬਹੁਤ ਵੱਡਾ ਸੁਨੇਹਾ ਦਿੰਦੇ ਨੇ ਰਲ ਮਿਲ ਕੇ ਰਹਿਣ ਦਾ ਤੇ ਬਹੁਤ ਵਧੀਆ ਜਿਹੜਾ ਉਹ ਤਰੀਕੇ ਦੇ ਨਾਲ ਇਕੱਠੇ ਹੋ ਕੇ ਕੰਮ ਕਰਦੇ ਨੇ। ਤੇ ਇਹਨਾਂ ਨੇ ਇੱਕ ਨਹਿਰ ਦੇ ਉੱਤੇ ਬਹੁਤ ਵਧੀਆ ਸ਼ਾਨਦਾਰ ਇੱਕ ਜਿਹੜਾ ਦਫ਼ਤਰ ਹੈ ਉਹ ਵੀ ਬਣਾਇਆ ਹੈ। ਇਸ ਦੇ ਵਿੱਚ ਪੰਚਾਇਤ ਦਾ ਵੀ ਬਹੁਤ ਵੱਡਾ ਅਹਿਮ ਰੋਲ ਹੈ। ਇਹ ਰੋਲ ਤਾਂ ਹੀ ਨਿਭਾਏ ਜਾਂਦੇ ਨੇ ਜੇਕਰ ਕਿਸੇ ਆਪਣਿਆਂ ਦਾ ਤੇ ਬਾਹਰਲਿਆਂ ਦਾ ਚੰਗਾ ਹੰਗਾਰਾ ਹੋਵੇ ਤੇ ਵਧੀਆ ਰੋਲ ਹੈ ਜਿਹੜਾ ਉਹ ਕੀਤਾ ਜਾਂਦਾ ਹੈ। ਆਜੋ ਦੇਖਦੇ ਹਾਂ ਕਿਸ ਤਰ੍ਹਾਂ ਜਿਹੜੀ ਇਹ ਰੀਤ ਹੈ ਉਹਨੂੰ ਪੂਰਾ ਕਰਦੇ ਨੇ।
ਆਪਣੇ ਹੋਰ ਵੀ ਜਿੰਨੇ ਫੌਜ ਦੀਆਂ ਗਤੀਆਂ ਵਿਧੀਆਂ ਨੇ ਜਿਹੜੀਆਂ, ਬੈਠ ਕੇ ਪੂਰੀਆਂ ਉਹਨਾਂ ਨੂੰ ਸਲਾਹ ਮਸ਼ਵਰੇ ਤੇ ਹੋਰ ਅਪਡੇਟਾਂ ਨੇ ਜਿਹੜੀਆਂ ਉਹ ਫੌਜ ਦੀਆਂ ਇੱਕ ਦੂਜੇ ਦੇ ਪ੍ਰਤੀ ਕੰਮ ਆਉਣ ਵਾਲੀਆਂ ਜਿਹੜੀਆਂ ਗੱਲਾਂ ਨੇ, ਉਹ ਵੀ ਕਰਦੇ ਆ ਤੇ ਮੀਟਿੰਗ ਵੀ ਹੈ ਜਿਹੜੀ ਉਹ ਇਸੇ ਤਰ੍ਹਾਂ ਕਰਦੇ ਰਹਿੰਦੇ ਨੇ। ਜਿਨ੍ਹਾਂ ਦੇ ਪ੍ਰਧਾਨ ਸਰਦਾਰ ਜਗਦੇਵ ਸਿੰਘ ਜਨਾਗਲ ਜੀ। ਦਫ਼ਤਰ ਦੇ ਵਿੱਚ ਸ਼ਹੀਦਾਂ ਦੀਆਂ ਜਿਹੜੀਆਂ ਯਾਦਗਾਰੀ ਤਸਵੀਰਾਂ ਨੇ ਜਿਹੜੀਆਂ, ਉਹ ਵੀ ਸਭ ਦੀਆਂ ਲਾਈਆਂ ਗਈਆਂ। ਜਿੰਨੇ ਵੀ ਪਿੰਡ ਦੇ ਵਿੱਚ ਬਹੁਤ ਵਧੀਆ ਰੋਲ ਕੀਤੇ ਨੇ, ਉਹਨਾਂ ਦੀਆਂ ਵੀ ਇੱਕ ਯਾਦਗਾਰ ਤਸਵੀਰਾਂ ਨੇ ਜਿਹੜੀਆਂ ਉਹ ਲਾਈਆਂ ਗਈਆਂ ਨੇ।
ਜਿਸਮ ਤੇਰਾ ਸੋਨੇ ਕਾ, ਹੀਰੇ ਮੋਤੀ ਲਾਲ ਜੜੇ ਹੈਂ। ਅਰੇ ਜਿਸਮ ਤੇਰਾ ਸੋਨੇ ਕਾ, ਹੀਰੇ ਮੋਤੀ ਲਾਲ ਜੜੇ ਹੈਂ। ਤੇਰੇ ਦਰ ਪੇ ਹਮ ਸਭ ਤੇਰੇ ਪਹਿਰੇਦਾਰ ਖੜੇ ਹੈਂ। ਹਮ ਹੈਂ ਤੋ ਕਿਆ, ਹਮ ਹੈਂ ਪਿਆਰੇ, ਹਮ ਹੈਂ ਤੋ ਕਿਆ, ਹਮ ਹੈਂ ਪਿਆਰੇ। ਆਗੇ ਕਾ ਹੈ ਤੇਰਾ ਜਲਵਾ, ਤੇਰਾ ਜਲਵਾ, ਜਲਵਾ, ਓ ਤੇਰਾ ਜਲਵਾ, ਜਲਵਾ, ਤੇਰਾ ਜਲਵਾ, ਜਲਵਾ, ਓ ਤੇਰਾ ਜਲਵਾ, ਜਲਵਾ।
ਪਿੰਡ ਰੱਲਾ ਦੇ ਸਾਬਕਾ ਸੈਨਿਕ ਅਤੇ ਐਕਸ ਸਰਵਿਸਮੈਨ ਵੈਲਫੇਅਰ ਕਮੇਟੀ ਦੇ ਪ੍ਰਧਾਨ ਸਰਦਾਰ ਜਗਦੇਵ ਸਿੰਘ ਜੀ ਰੱਲਾ, ਜਿਨ੍ਹਾਂ ਦੀ ਮਿਹਨਤ ਦੇ ਸਦਕਾ ਅਸੀਂ ਹਰ ਵਾਰ ਪੰਦਰਾਂ ਅਗਸਤ ਅਤੇ ਛੱਬੀ ਜਨਵਰੀ ਨੂੰ ਇਸ ਜਗ੍ਹਾ ਤੇ ਇਕੱਠੇ ਹੁੰਦੇ ਹਾਂ।
ਇਸ ਤੋਂ ਉਪਰੰਤ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਸਾਡੇ ਪਿੰਡ ਦੀ ਗ੍ਰਾਮ ਪੰਚਾਇਤ ਮੈਂਬਰ ਸਾਹਿਬਾਨ ਅਤੇ ਪਿੰਡ ਦੇ ਮੋਹਤਬਰ ਸੱਜਣ, ਅਸੀਂ ਉਹਨਾਂ ਨੂੰ ਵੀ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ। शहीदों की चिताओं पर लगेंगे हर बरस मेले, वतन पर मिटने वालों का बाकी यही निशां होगा। ਇਸ ਆਜ਼ਾਦੀ ਦੇ ਦਿਨ ਨੂੰ ਦੇਖਣ ਦੇ ਲਈ ਸਾਡੇ ਯੋਧਿਆਂ ਨੂੰ ਵੀ ਅੱਜ ਅਸੀਂ ਯਾਦ ਕਰਦੇ ਹਾਂ, ਜਿਵੇਂ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਤੇ ਹੋਰ ਲੱਖਾਂ ਮਤਲਬ ਸਾਡੇ ਭਾਰਤ ਵਰਸ਼ ਦੇ ਜਿਨ੍ਹਾਂ ਨੇ ਇਸ ਤਿਰੰਗੇ ਦੀ ਆਜ਼ਾਦੀ ਦੇ ਲਈ ਆਪਣੀਆਂ ਜਾਨਾਂ ਨਿਛਾਵਰ ਕੀਤੀਆਂ।
ਬਾਬਾ ਜੋਗੀ ਪੀਰ ਜੀ ਦੀ ਪਵਿੱਤਰ ਧਰਤੀ ਤੇ ਇਸ ਆਜ਼ਾਦੀ ਦੇ ਸ਼ੁਭ ਦਿਹਾੜੇ ਤੇ ਇਕੱਤਰ ਸਮੂਹ ਸਾਬਕਾ ਸੈਨਿਕੋ, ਪਾਓ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਆਪਾਂ ਉਨਾਸੀਵਾਂ ਗਣਤੰਤਰ ਦਿਵਸ ਮਨਾ ਰਹੇ ਹਾਂ। ਮੈਂ ਆਪਣੀ ਗੱਲਬਾਤ ਨੂੰ ਦੋ ਭਾਗ 'ਚ ਕਰੂੰਗਾ। ਇੱਕ ਤਾਂ ਜਿਵੇਂ ਪਹਿਲਾਂ ਆਪਣੇ ਦਰਸ਼ਨਪਾਲ ਜੀ ਨੇ ਦੱਸਿਆ ਕਿ ਆਜ਼ਾਦੀ ਦੇ ਪਿੱਛੇ ਬਹੁਤ ਵੱਡੀ ਕੁਰਬਾਨੀਆਂ ਨੇ, ਉਹ 'ਚ ਬਹੁ ਗਿਣਤੀ ਆਪਣੇ ਪੰਜਾਬੀਆਂ ਦੀ ਹੈ। ਪੰਜਾਬੀਆਂ ਨੇ ਆਪਣੀ ਖੂਨ ਨਾਲ, ਆਪਣੀ ਸ਼ਹਾਦਤ ਨਾਲ ਆਪਾਂ ਨੂੰ ਬੜੀਆਂ ਮੁਸ਼ਕਲਾਂ ਨਾਲ ਇਹ ਆਜ਼ਾਦੀ ਦਵਾਈ ਹੈ, ਤਾਂ ਆਪਾਂ ਨੂੰ ਇਸ ਆਜ਼ਾਦੀ ਦੀ ਫਿਜ਼ਾ 'ਚ ਆਪਣੇ ਆਪ ਨੂੰ ਆਜ਼ਾਦ ਮਹਿਸੂਸ ਕਰਨਾ ਚਾਹੀਦਾ। ਜਿੱਥੋਂ ਤੱਕ ਮੈਂ ਸਮਝਦਾ ਕਿ ਆਜ਼ਾਦੀ ਸਾਨੂੰ ਮਿਲ ਗਈ, ਪਰ ਕਈ ਵਾਰੀ ਅਸੀਂ ਇਹੋ ਜਿਹੇ ਕਿਸੇ ਕੰਮਾਂ ਕਾਰਾਂ ਦੇ ਜਾਂ ਹੋਰ ਕਿਸੇ ਆਦਤਾਂ ਦੇ, ਖਾਸ ਕਰਕੇ ਇੱਥੇ ਤਾਂ ਬਜ਼ੁਰਗ ਬੈਠੇ ਆ, ਸਾਰੇ ਸੁਲਝੇ ਹੋਏ ਨੇ, ਪਰ ਖਾਸ ਕਰਕੇ ਜੇ ਆਪਾਂ ਚਿੰਤਾ ਕਰੀਏ ਨੌਜਵਾਨ ਪੀੜ੍ਹੀ ਦੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਾਂ ਆਜ਼ਾਦ ਦੇਸ਼ 'ਚ ਕਿੰਨੇ ਕੁ ਸੌਖੇ ਆ ਜਾਂ ਕਿੰਨੀ ਕੁ ਆਜ਼ਾਦੀ ਮਾਣ ਰਹੇ ਹਾਂ। ਪਤਾ ਨਹੀਂ ਤਾਂ ਇਹ ਕੋਈ ਸਰਕਾਰਾਂ ਦੀਆਂ ਨੀਤੀਆਂ ਜਾਂ ਕਿਸ ਤਰ੍ਹਾਂ ਦਾ ਕੰਮ ਕਾਰ ਚੱਲ ਰਿਹਾ ਹੈ। ਮੈਂ ਕਿਉਂਕਿ ਮੈਂ ਆਪਦੇ ਦਿਲੋਂ ਇਹ ਗੱਲ ਨਿਕਲੀ ਹੈ, ਕੋਰਟ 'ਚ ਰਹਿਣਾ, ਕੋਰਟ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਬਹੁਤ ਵੱਡੀ ਤਰਾਸਦੀ ਹੈ ਪਿੰਡਾਂ ਦੇ ਵਿੱਚ, ਖਾਸ ਕਰਕੇ ਜਿਹੜੀਆਂ ਸਮਾਜਿਕ ਵਿਰੋਧੀ ਗਤੀਵਿਧੀਆਂ, ਭਾਵੇਂ ਉਹ ਨਸ਼ੇ ਹੋਣ ਜਾਂ ਹੋਰ ਹੈ, ਉਹਨਾਂ ਦੇ ਇੰਨੇ ਗੁਲਾਮ ਬਣੇ ਹੋਏ ਨੇ ਲੋਕ, ਜਾਂ ਫਰਾਡ ਕਰਨ ਦੇ ਜਾਂ ਹੋਰ ਕਈ ਤਰ੍ਹਾਂ ਦੀਆਂ ਗੱਲਾਂ ਨੇ ਜਿਹੜੀਆਂ ਮੈਂ ਇੱਥੇ ਦੱਸਣੀਆਂ ਨਹੀਂ ਚਾਹੁੰਦਾ। ਤਾਂ ਆਪਾਂ ਨੂੰ ਉਹਨਾਂ ਤੋਂ ਵੀ ਆਜ਼ਾਦ ਹੋਣ ਦੀ ਲੋੜ ਹੈ। ਖਾਸ ਕਰਕੇ ਆਪਾਂ ਸਾਰੇ ਇੱਥੇ ਬਜ਼ੁਰਗ ਬੈਠੇ ਹਾਂ, ਬਜ਼ੁਰਗ ਅਵਸਥਾ ਦੇ ਵਿੱਚ ਤਾਂ ਬਿਲਕੁਲ ਬੰਦੇ ਨੂੰ ਆਪਣੇ ਨੂੰ ਦਿਲ ਨੂੰ ਖੋਲ੍ਹ ਲੈਣਾ ਚਾਹੀਦਾ, ਆਜ਼ਾਦ ਹੋ ਜਾਣਾ ਚਾਹੀਦਾ, ਕਿਉਂਕਿ ਅਸੀਂ ਸਾਰੇ ਸੈਨਿਕ ਰਹੇ ਹਾਂ, ਆਪਣੀ ਹਰੇਕ ਡਿਊਟੀ ਨੂੰ ਬੜੀ ਜ਼ਿੰਮੇਵਾਰੀ ਨਾਲ ਨਿਭਾਇਆ ਤੇ ਨਿਭਾ ਵੀ ਰਹੇ ਹਾਂ। ਉਸੇ ਤਰ੍ਹਾਂ ਆਪਣੇ ਪਰਿਵਾਰਕ ਜ਼ਿੰਮੇਵਾਰੀਆਂ, ਕਬੀਲਦਾਰੀ ਨੂੰ ਵੀ ਨਿਭਾਉਂਦੇ ਹਾਂ, ਪਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਆਪਣੀਆਂ ਪਾਵਰਾਂ ਨੂੰ। ਮਾਨਸਾ ਜ਼ਿਲ੍ਹੇ ਚੋਂ ਆਪਣਾ ਪਿੰਡ ਹੀ ਉਹ ਪਿੰਡ ਰੱਲਾ, ਜਿਹੜਾ ਕਿ ਇਹੋ ਜਿਹੇ ਓਕੇਜ਼ਨ ਤੇ, ਭਾਵੇਂ ਉਹ ਛੱਬੀ ਜਨਵਰੀ ਹੋਵੇ, ਪੰਦਰਾਂ ਅਗਸਤ ਹੋਵੇ, ਹੋਰ ਲੋਹੜੀ ਵਰਗੇ ਖੁਸ਼ੀ ਦੇ ਤਿਉਹਾਰ ਹੋਣ, ਹਰੇਕ ਉਤਸਵ ਨੂੰ ਬੜੇ ਹੀ ਉਲਾਸ ਨਾਲ, ਖੁਸ਼ੀ ਨਾਲ ਮਨਾਉਂਦਾ ਹੈ। ਇਹ ਵੀ ਬੜੀ ਵੱਡੀ ਗੱਲ ਹੈ। ਇਹ ਵੀ ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜੋਗਾ ਥਾਣਾ ਦੇ ਸੀਨੀਅਰ ਐਸਐਚਓ ਮੈਡਮ ਬੇਅੰਤ ਕੌਰ, ਇਹ ਵੀ ਇਸ ਫਲੈਗ ਰਸਮ ਦੇ ਵਿੱਚ ਪਹੁੰਚੇ, ਬਹੁਤ ਜ਼ਿਆਦਾ ਤਾਰੀਫ ਕੀਤੀ ਸਾਬਕਾ ਸੈਨਿਕ ਪਿੰਡ ਰੱਲਾ ਦੀ। ਇਸ ਤਰ੍ਹਾਂ ਦਾ ਜਿਹੜਾ ਕਦਮ ਚੁੱਕਿਆ ਹੋਇਆ ਰੱਲੇ ਦੇ ਐਕਸ ਆਰਮੀ ਗਰੁੱਪ ਨੇ, ਮੈਨੂੰ ਬਹੁਤ ਜ਼ਿਆਦਾ ਜਿਹੜਾ ਉਹ ਕਹਿੰਦੇ ਵੀ ਚੰਗਾ ਲੱਗਿਆ। ਦਫ਼ਤਰ ਦੇ ਵਿੱਚ ਆ ਕੇ ਹੋਰ ਵੀ ਮੈਡਮ ਜੀ ਨੇ ਬਹੁਤ ਜ਼ਿਆਦਾ ਤਾਰੀਫ ਕੀਤੀ ਕਿ ਉਹਨਾਂ ਸ਼ਹੀਦਾਂ ਦੀ ਯਾਦਗਾਰ ਤਸਵੀਰਾਂ ਨੇ ਜਿਹੜੀਆਂ ਤੁਸੀਂ ਦਫ਼ਤਰ ਦੇ ਵਿੱਚ ਲਾਈਆਂ, ਇਹ ਵੀ ਇੱਕ ਬਹੁਤ ਵੱਡਾ ਪ੍ਰਸ਼ੰਸਾ ਲਾਇਕ ਹੈ ਜਿਹੜਾ ਕੰਮ ਹੈ। ਬਹੁਤ ਬਹੁਤ ਧੰਨਵਾਦ ਕੀਤਾ ਮੈਡਮ ਜੀ ਨੇ। ਚਾਹ ਪਾਣੀ ਦੀ ਜਿਹੜੀ ਪਰੇਡ ਸੀ, ਉਹ ਵੀ ਅਟੈਂਡ ਕੀਤੀ ਤੇ ਬਹੁਤ ਜ਼ਿਆਦਾ ਪੰਚਾਇਤ ਦੀ ਤੇ ਸਾਬਕਾ ਸੈਨਿਕ ਗਰੁੱਪ ਪਿੰਡ ਰੱਲਾ ਦੀ ਬਹੁਤ ਜ਼ਿਆਦਾ ਤਾਰੀਫ ਕੀਤੀ। ਤੇ ਹੋਰ ਵੀ ਅੱਗੇ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਮੇਰੇ ਲਾਇਕ ਹੋਵੇ ਤਾਂ ਉਹ ਵੀ ਜ਼ਰੂਰ ਦੱਸਿਓ। ਧੰਨਵਾਦ ਜੀ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।